ਧਾਗਾ ਪ੍ਰੇਮ ਦਾ ਪ੍ਰਤੀਕ ਰਖੜੀ ਉਹੀ ਰਹਿਣੀ ਜਿਹੜੀ ਅੱਜ ਤੋਂ ਪੁਰਾਣੇ ਸਮਿਆਂ ਜੇ ਸੀਗੀ ਸਿਰਫ ਟਾਈਮ ਟੂ ਟਾਈਮ ਉਸਦੀ ਲੁੱਕ ਚੇਂਜ ਹੋ ਗਈ ਅੱਗੇ ਲਾਲ ਰੰਗ ਨੂੰ ਬੜੀ ਜਦਾ ਇੰਪੋਰਟੈਂਸ ਦਿੱਤੀ ਜਾਂਦੀ ਸੀ ਹੁਣ yellow, pink, green ਅਤੇ ਕੈਲਰ ਅੱਛੇ-ਛੇ ਕਲਰਫੁੱਲ ਬਿਊਟੀਫੁੱਲ ਕੜੇ ਕਲਰ ਸਭ बिकਦੇ ਆ ਜੀ ਕੁਛ ਨਾ ਕੁਛ ਨਿਆ ਚਾਹੀਦਾ ਤੇ ਤੁਹਾਨੂੰ ਬਿਜ਼ਨਸ ਹੈ ਜਿਹੜਾ ਟਰੈਕ ਜਾਂਦਾ ਡਿਮਾਂਡ ਕੜੇ ਜਿਸ ਤਰ੍ਹਾਂ ਸਭ ਲੋਕੀ ਭਾਬੀ ਦਾ ਲੂੰਬਾ ਫੇਅਰ ਸੈਟ ਰਖੜੀ ਦੇ ਵਿੱਚ ਫੈਂਸੀ ਕਨਸੈਪਟ ਅچھے ਕਲਰ ਤੁਹਾਨੂੰ ਮਾਰਕੀਟ ਨੂੰ ਡਿਮਾਂਡਿੰਗ ਦੇ ਅਕੋਰਡਿੰਗ ਕੀ ਡਿਮਾਂਡ ਅਕੋਰਡਿੰਗ ਤੁਹਾਨੂੰ ਚੱਲਣਾ ਪਵੇ ਜੰਮੂ ਦੀ ਜਿਹੜੀ ਡਿਮਾਂਡ ਆ ਉਹ ਥੋੜੀ ਫੈਂਸੀ ਲੁੱਕ ਦੀ ਹੈਗੀ ਲੇਕਿਨ ਹਿਮਾਚਲ ਆ ਜਈ ਟ੍ਰੈਡੀਸ਼ਨਲ ਜਿਹੜੇ ਰੈਡ ਕਲਰ ਮੌਲੀ ਕੁਲਰ ਨੂੰ ਬੜੀ ਪ੍ਰੇਫਰੈਂਸ ਹੁੰਦੇ ਨੇ ਲਾਲ ਰੰਗ ਕੋਟੇ ਮੋਟੇ ਡਿਜ਼ਾਈਨ ਨਹੀਂ ਅچھے ਲੁੱਕ ਦੀ ਡਿਜ਼ਾਈਨ ਜੰਮੂ ਦੇ ਵਿੱਚ ਫੇਰ ਵੀ ਫੈਂਸੀ ਆਈਟਮ ਬੜੀ ਵਿਕਦੀ ਹੈ ਪੰਜਾਬ ਦੇ ਵਿੱਚ ਵੀ ਵਿਕਦੀ ਹੈ ਸਾਨੂੰ ਸਾਰਿਆਂ ਨੂੰ ਸਾਰਿਆਂ ਦੀ ਸੋਚ ਨੂੰ ਲੈ ਕੇ ਹਰ ਤਰ੍ਹਾਂ ਦੀ ਆਈਟਮ ਮਿਕਸ ਕਰਕੇ ਬਣਾਉਣ ਕੋਲ। ਇੱਥੇ ਪੈਣਾ ਤੇ ਭਰਾਵਾਂ ਦਾ ਪਵਿੱਤਰ ਵਿਧਿਆ ਰਖੜੀ ਆ ਰਿਹਾ। ਉੱਥੇ ਹੀ ਬਟਾਲੇ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਕਿ ਜਿਹੜੀ ਰਖੜੀ ਆ ਹਰ ਤਰ੍ਹਾਂ ਵੱਖਰੀ ਤਰ੍ਹਾਂ ਦੀ ਰਖੜੀ ਹੁੰਦੀਆਂ। ਅਲੱਗ-ਅਲੱਗ ਤਰ੍ਹਾਂ ਦੀਆਂ ਹਰ ਸੀਜ਼ਨ ਦੇ ਵਿੱਚ ਵੱਖਰੀ ਤਰ੍ਹਾਂ ਦੀ ਰਖੜੀ ਚਲਦੀ ਹੈ। ਇਸ ਤਰ੍ਹਾਂ ਐਤ ਕੀ ਪਹਿਲਾਂ ਰੈੱਡ ਕਲਰ ਦੀਆਂ ਚਲਦੀਆਂ ਸੀ ਪਰ ਐਤ ਕੀ ਜਿਹੜੇ yellow yellow ਰੰਗ ਉਹ ਗ੍ਰੀਨ ਕਲਰ ਹੋਰ ਵੀ ਤਰੰਗਾ ਦੀ ਵੱਖਰੀ-ਵੱਖਰੀ ਜਿਹੜੇ ਦਿੱਤਾ ਗਏ ਐਤ ਕੀ ਆ ਗਏ ਨੇ। ਤੁਸੀਂ ਦੇਖ ਸਕਦੇ ਜੀ। ਪਰ ਹਰ ਸੀਜ਼ਨ ਦੇ ਵਿੱਚ ਵੱਖਰਾ ਹੀ ਲੋਕਾਂ ਦਾ ਮੰਗ ਵੀ ਹੁੰਦੀ ਆ ਔਰ ਹਰ ਤਰ੍ਹਾਂ ਦੀ ਰਖੜੀ ਵਕਰੀ ਹੋ ਜਾਂਦੀ ਜਿਸ ਤਰ੍ਹਾਂ ਪਿਛਲੀ ਵਾਰੀ ਜਗਦੀਆਂ ਰਖੜੀਆਂ ਬੱਚਿਆਂ ਵਾਸਤੇ ਆਈਆਂ ਪਰ ਐਤਗੀ ਜਿਹੜਾ ਵੱਖਰਾ ਚੀਜ਼ ਆਈ ਹੈ ਜਿਹੜੀ ਵੀ ਬੱਚਿਆਂ ਵਾਸਤੇ ਇੱਕ ਗਿਫਟ ਪੈਕ ਵੀ ਜਿਹੜੇ ਇਹਨਾਂ ਨੇ ਤਿਆਰ ਕੀਤੀ ਹੈ ਤੁਸੀਂ ਦੇਖ ਸਕਦੇ ਜੀ ਇਹਨਾਂ ਵਿੱਚ ਬੱਚਿਆਂ ਦੀ ਜੋ ਜੋ ਵੀ ਚੀਜ਼ਾਂ ਖਾਣ ਪੀਣ ਵਾਲੀਆਂ ਉਹ ਇਹਦੇ ਵਿੱਚ ਪਾਈਆਂ ਆਪਾਂ ਗੱਲ ਵੀ ਕਰਾਂਗੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਪੰਖੇ ਚਾ ਜੀ ਸਰ ਜਿਹੜੀ ਲਖੜੀ ਹੈ ਹਰ ਸੀਜ਼ਨ ਤੇ ਨਵੇਂ ਤੋਂ ਨਵਾਂ ਟ੍ਰੈਂਡ ਆ ਜਾਂਦਾ ਹੈ ਤੇ ਕੀ ਕੀ ਹੈ ਟ੍ਰੈਂਡ ਟਾਈਮ ਟੂ ਟਾਈਮ ਹਰ ਟ੍ਰੇਡ ਦਾ ਬਦਲਦਾ ਰਹਿੰਦਾ ਹੈ ਰਖੜੀ ਦੇ ਵਿੱਚ ਭੈਣ ਭਰਾ ਦਾ ਇੱਕ ਬੜਾ ਪਵਿੱਤਰ ਤੇ ਸੱਚਾ ਤਿਹਾਾਰ ਹੈ ਲੇਕਿਨ ਇਹਦੇ ਵਿੱਚ ਸਿਰਫ ਡਿਜ਼ਾਈਨਿੰਗ ਦੇ ਕਨਸੈਪਟ ਕਲਰਿੰਗ ਵਗਰਾ ਚੇਂਜ ਹੁੰਦੇ ਰੰਗ ਰੂਪ ਬਦਲ ਜਾਂਦੇ ਨੇ ਧਾਗਾ ਪ੍ਰੇਮ ਦਾ ਪ੍ਰਤੀਕ ਰਖੜੀ ਉਹੀ ਰਹਿਣੀ ਹੈ ਜਿਹੜੀ ਅੱਜ ਤੋਂ ਪੁਰਾਣੇ ਸਮੇਂ ਅਜੇ ਸੀਗੀ ਸਿਰਫ ਟਾਈਮ ਟੂ ਟਾਈਮ ਉਸਦੀ ਲੁੱਕ ਚੇਂਜ ਹੋ ਗਈ ਅੱਗੇ ਲਾਲ ਰੰਗ ਨੂੰ ਬੜੀ ਜਦਾ ਇੰਪੋਰਟੈਂਸ ਦਿੱਤੀ ਜਾਂਦੀ ਸੀ ਹੁਣ yellow, pink, green ਅਤੇ purple ਅੱਛੇ-ਅਛੇ ਕਲਰਫੁੱਲ ਬਿਊਟੀਫੁੱਲ ਜਿਹੜੇ ਕਲਰ ਆ ਸਭ बिकਦੇ ਆ ਜੀ ਹਾਂ ਉਸ ਦੇ ਨਾਲ ਨਾਲ ਬੱਚਿਆਂ ਦੀ ਕੋਈ ਆਈਟਮ, ਲਾਈਟਿੰਗ ਵਾਲੀ, ਗਿਫਟ ਆਈਟਮ ਹਰ ਤਰ੍ਹਾਂ ਦੀ ਜੋ ਤੁਸੀਂ ਚਾਹੋ, ਕਸਟਮਰ ਕੀ ਮੰਗਦਾ ਉਹ ਤੁਹਾਨੂੰ ਰੈਡੀ ਕਰਨਾ ਪੀਵੇਗਾ। ਦੁਕਾਨਦਾਰ ਇਹ ਮੰਗ ਨੂੰ ਨਹੀਂ ਆਦੀ ਦੱਸਣਾ ਕਿ ਬਿਲਕੁਲ ਜੀ ਬਿਲਕੁਲ ਦੁਕਾਨਦਾਰ ਹੀ ਮੰਗਦਾ ਹੈ। ਫਿਰ ਸਾਨੂੰ ਦੱਸਦਾ ਜੀ ਸਾਡੀ ਇਹ ਡਿਮਾਂਡ ਹੈ। ਲਾਸਟイヤー ਸਾਡੇ ਕੋਲੋਂ ਡਿਮਾਂਡ ਕੀਤੀ ਗਈ ਸੀ ਕਿ ਮਾਰਕੀਟ ਦੇ ਵਿੱਚ ਜਿਹੜੀ ਬੱਚੇ ਦੀ ਬੈਕਰੀ ਆਈਟਮ 'ਚ ਟੋਕਰੀ ਵਿਕਦੀ ਆ ਉਸ ਤੋਂ ਕੁਛ हट ਕੇ ਸਾਨੂੰ ਬਣਾ ਕੇ ਦਿਖਾਇਆ ਜਾਵੇ ਦਿੱਤਾ ਜਾਵੇ ਉਹ ਚੀਜ਼ ਨੂੰ ਥੋੜਾ ਜਿਆ ਧਿਆਨ ਦੇ ਵਿੱਚ ਰੱਖਦੇ ਹੋਇਆ ਅਸੀਂ ਕੰਬੋ ਬੈਗ ਬਣਾਇਆ ਜਿਹਦੇ ਵਿੱਚ ਬੱਚੇ ਦੇ ਖਾਣ ਪੀਣ ਦੇ ਲਈ ਚਿਪਸ ਪਾਏ ਕੈਂਡੀਜ਼ ਪਾਈਆਂ ਚਾਕਲੇਟਸ ਪਾਈਆਂ ਸੌਫਟ ਡਰਿੰਕ ਪਾਈ ਰਖੜੀਆਂ ਪਾਈਆਂ ਇੱਕ ਭੈਣ ਆਪਣੇ ਪਰਿਵਾਰ ਦੇ ਲਈ ਉਹ ਪਰਚੇਸ ਕਰਕੇ ਜਦੋਂ ਉਸ ਭਰਾ ਨੂੰ ਆਪਣੇ ਨੂੰ ਰਖੜੀ ਵੀ ਬੰਨੇਗੀ ਤੇ ਖਾਣ ਪੀਣ ਦਾ ਫੂਡ ਆਈਟਮ ਅੱਛੀ ਤੋਂ ਅੱਛੀ ਦੇਗੀ ਉਹ ਬੱਚੇ ਦੀ ਕਿ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੋਏਗਾ ਜੀ ਉਸ ਚੀਜ਼ ਨੂੰ ਸੋਚਦਾ ਹੋਇਆ ਇੱਕ ਅੱਛਾ ਛੋਟਾ ਜਿਹਾ ਗਿਫਟ ਕੰਬੋ ਇੱਕ ਬਣਾ ਕੇ ਮਾਰਕੀਟ ਦੇ ਵਿੱਚ ਵਿਕਰਿਆ ਜੀ ਬਹੁਤ ਵਿਕਿਆ ਪਿਛਲੀ ਵਾਰੀ ਲਾਈਟਾਂ ਬਣੀਆਂ ਆਗੀਆਂ ਸੀ ਲਾਈਟਾਂ ਬਣੇ ਰਖੜੀ ਬੰਨ੍ਹਦੇ ਦੇਖੋ ਕਿਕੀ ਜੀ ਹਰ ਸਾਲ ਕੁਛ ਨਾ ਕੁਛ ਨਿਆ ਚਾਹੀਦਾ ਤੇ ਤੁਹਾਡਾ ਬਿਜ਼ਨਸ ਹੈ ਜਿਹੜਾ ਟਰੈਕ ਜਾਂਦਾ ਡਿਮਾਂਡ ਘੜੇ ਜਿਸ ਤਰ੍ਹਾਂ ਸਾਵੇਂ ਲੋਕੀ ਭਾਬੀ ਦਾ ਲੂੰਬਾ ਪੇਅਰ ਸੈਟ ਰਖੜੀ ਦੇ ਵਿੱਚ ਫੈਨਸੀ ਕਨਸੈਪਟ ਅੱਛੇ ਕਲਰ ਤੁਹਾਨੂੰ ਮਾਰਕੀਟ ਨੂੰ ਡਿਮਾਂਡਿੰਗ ਦੇ ਅਕੋਰਡਿੰਗ ਕੀ ਡਿਮਾਂਡ ਅਕੋਰਡਿੰਗ ਤੁਹਾਨੂੰ ਚੱਲਾਉਂਦਾ ਦੇਖਿਆ ਜੇ ਇਹਦੇ ਜਿਹੜਾ ਮਟੀਰੀਅਲ ਹੈ ਫਿਰ ਇਹਨਾਂ ਦਾ ਮਟੀਰੀਅਲ ਮਟੀਰੀਅਲ ਦੀ ਦੇਖੋ ਜੀ ਹਰ ਤਰ੍ਹਾਂ ਦੀ ਸੈਟਿੰਗ ਆਲਰੇਡੀ ਬੇਸਿਕਲੀ ਚੱਲਦੀ ਹੁੰਦੀ ਹੈ ਪੁਰਾਣੀ ਚੱਲ ਰਹੀ ਹੈ ਸਾਰੀ ਪਤ ਸਮਝੀਏ ਜੀ ਕਿੱਥੋਂ ਕੀ ਲੈਣਾ ਉਹਨਾਂ ਕੁ ਲੈ ਲਈਦੇ ਜੀ ਪ੍ਰਭੂ ਦੀ ਕਿਰਪਾ ਨਾਲ ਸਮਾਨਾ ਪੰਜਾਬ ਦੇ ਵਿਕਦਾ ਪੰਜਾਬ ਤੋਂ ਬਾਹਰ ਦੇ ਡੇਟਾ مالک ਦੀ ਜਿਆ ਕ੍ਰਿਪਾ ਦੇ ਨਾਲ ਜੰਮੂ ਮਾਛਲ ਹਰ ਸਾਈਟ ਤੋਂ ਕਸਟਮਰ ਬੜਾਲਾ ਸਾਡੇ ਕੋਲ ਆਂਦਾ ਉਸ ਦਾ ਜੀ ਆਇਆਂ ਨੂੰ ਅੱਜ ਵੀ ਇੱਕ ਕੱਲ ਵੀ ਹੈ ਬੜਾ ਸਤਿਕਾਰ ਕਰਦਿਆਂ ਜੀ ਗਾਘ ਰੱਬ ਦਾ ਰੂਪਿਆ ਜੰਮੂ ਦੀ ਜਿਹੜੀ ਡਿਮਾਂਡ ਆ ਉਹ ਥੋੜੀ ਫੈਂਸੀ ਲੁੱਕ ਦੀ ਹੈਗੀ ਲੇਕਿਨ ਹਿਮਾਚਲ ਅਜਵੀ ਟ੍ਰੈਡੀਸ਼ਨਲ ਜਿਹੜੇ ਰੈੱਡ ਕਲਰ ਮੋਲੀਕਲਰ ਨੂੰ ਬੜੀ ਪ੍ਰੈਫਰੈਂਸ ਹੁੰਦੇ ਨੇ ਲਾ ਰੰਗ ਨੂੰ ਮੋਟੇ-ਮੋਟੇ ਡਿਜ਼ਾਈਨ ਅੱਛੇ ਲੁੱਕ ਦੀ ਡਿਜ਼ਾਈਨ ਜੰਮੂ ਦੇ ਵਿੱਚ ਫੇਰ ਵੀ ਫੈਂਸੀ ਆਈਟਮ ਬੜੀ ਵਿਕਦੀ ਹੈ ਪੰਜਾਬ ਦੇ ਵਿੱਚ ਵੀ ਵਿਕਦੀ ਹੈ ਸਾਨੂੰ ਸਾਰਿਆਂ ਨੂੰ ਸਾਰਿਆਂ ਦੀ ਸੋਚ ਨੂੰ ਲੈ ਕੇ ਹਰ ਤਰ੍ਹਾਂ ਦੀ ਆਈਟਮ ਮਿਕਸ ਕਰਕੇ ਬਣਾਉਣੀ ਪੈਂਦੀ ਹੈ ਦੇਖੇ ਲਈ ਤੇ ਇਹ ਨਾਲ ਰੋਜ਼ਗਾਰ ਵੀ ਤਹੀ ਜੁੜਦਾ ਹੈ ਲੀਡੀਜ਼ ਜਿਹੜੀਆਂ ਘਰ ਬੈ ਕੇ ਰਕਤੀ ਹੈ ਪਟਾਖਤੀਆਂ ਉਹ ਉਹਦੇ ਨਾਲ ਉਹਦਾ ਰੋਜ਼ਗਾਰ ਵੀ ਜੁੜਦਾ ਹੈ ਹਾਂ ਜੀ ਹਾਂ ਜੀ ਬਹੁਤ ਜੁੜਦਾ ਜੀ ਹਰ ਇੱਕ ਨੂੰ ਪਰਮੇਸ਼ਵਰ ਨੇ ਰੋਟੀ ਖਾਣ ਦੇ ਲਈ ਕੋਈ ਜ਼ਰੀਆ ਬਣਾਇਆ ਬਸ ਉਸੇ ਤਰੀਕੇ ਨਾਲ ਸਭ ਦਾ ਢਾਲ ਪਾਣੀ ਮਾਲਿਕ ਚਲਾ ਰਿਹਾ ਚੱਲੀ ਜਾਂਦਾ ਜੀ ਕੱਲ ਵੀ ਕਰਦੇ ਦੁਕਾਨਦਾਰ ਜਿਹੜੇ ਇੱਥੇ ਰਖੜੀ ਖਰੀਦਣ ਆਏ ਉਹਨਾਂ ਨਾਲ ਵੀ ਕਰਦੇ ਹਾਂਜੀ ਭਾਈ ਕੀ ਨਾਮ ਤੁਹਾਡਾ ਸੁਰੇਂਦਰ ਕੁਮਾਰ ਦੋ ਸਰ ਕਿੱਦਾਂ ਦੀ ਮੰਗ ਕਰਾਇਦ ਗ੍ਰਾਫ ਬੱਸ ਜੋ ਨਵਾਂ ਚੱਲਦਾ ਜੀ ਉਹ ਗਾਗ ਦੇ ਮੁਤਾਬਕ ਅਸੀਂ ਜਿੰਨੇ ਆ ਗਾਗ ਦੀ ਡਿਮਾਂਡ ਹੁੰਦੀ ਆ ਉੱਚ ਕਲਰ ਜਿਹੜੇ ਆ ਜਿਹੜੇ ਬਿਊਟੀਫੁੱਲ ਕਲਰ ਹੁੰਦੇ ਨੇ ਜਿਹੜੇ ਚੰਗੇ ਕਲਰ ਆ ਉਹ ਚੱਲਦੇ ਨੇ ਇਹ ਅੱਛੀ ਰਖੜੀ ਨੂੰ ਬਣਾਉਂਦੇ ਨੇ ਅੱਛਾ ਇਹ ਲੈ ਕੇ ਆਂਦੇ ਨੇ ਕਲਰ ਯੂਜ਼ ਕਰਦੇ ਨੇ ਸਟੋਨ ਦੇ ਦੂਜੇ ਜੋ ਵੀ ਇਹਦੇ ਆਂਦੇ ਨੇ ਕਲਰ ਵਗੈਰਾ ਸਾਬ ਵਸਤਰਾ ਇਹ ਚੱਲਦਾ ਵਾ ਵਧੀਆ ਗਾਗ ਮੰਗਦਾ ਹੈ ਬੱਚਿਆਂ ਲਈ ਗਿਫਟ ਐਡਮਾ ਮੰਗਦੇ ਆ ਲੋਕੀ ਉਹਦੇ ਵਿੱਚ ਚਾਕਲੇਟ ਵਗੈਰਾ ਹੋ ਗਈ ਜਾਂ ਕੋਈ ਇਹੋ ਜਿਹਾ ਗਿਫਟ ਜਿਵੇਂ ਹੁੰਦੇ ਆ ਇਹ ਗਾਗ ਜਿਹੜਾ ਵਾ ਦੁਕਾਨ ਕਰਦਾ ਫਿਰ ਟਿੱਕੇ ਜਾਈਦਾ ਪਹਿਲਾਂ ਰੈੱਡ ਕਲਰ ਦਾ ਟੱਕ ਚੱਲ ਦਿੰਦੇ ਜਾਂ ਬਾਅਦ ਬਾਅਦ ਟੱਕ ਲੱਗ ਜਾਂਦੇ ਪਿੰਕ ਟੱਲ ਪੜੇ ਪਰ ਹਰ ਹਾਲ ਕਿ ਤੇ ਬਿੱਲੀ ਨੇ येलो ਸਭ ਤੋਂ ਚੰਗਾ ਲੱਗਦਾ ਨਹੀਂ ਜੋ ਗਾਗ ਦੀ ਡਿਮਾਂਡ ਦੇ ਉੱਤੇ ਹੁੰਦਾ ਜੀ ਇਹ ਬਚਾ ਜੋ ਮੰਗਦਾ ਸਮਾਂ ਨਹੀਂ ਬਦਲਦਾ ਬਦਲਦਾ ਵੀ ਆ ਸਮਾਂ ਬਦਲਿਆ ਵੀ ਆ ਪਰ ਲੇਕਨ ਜੋ ਕਲਰ ਜਿਹੜੇ ਆ ਇਹਦੇ ਵਿੱਚ ਬਿਊਟੀਫੁਲ ਹੁੰਦੇ ਨੇ ਉਹ ਬਾਗ ਮੰਗਦਾ ਇਹ ਦੇਖਿਆ ਰਹੀ ਉਹਨਾਂ ਨੇ ਕਿਹਾ ਵੀ ਜਿਹੜੇ ਸਮੇਂ ਦੇ ਨਾਲ-ਨਾਲ ਜਿਹੜਾ ਟ੍ਰੈਂਡ ਵੀ ਬਦਲਦਾ ਕਿਉਂਕਿ ਪਹਿਲਾਂ ਰੈੱਡ ਕਲਰ ਦੇ ਧੱਗ ਚੱਲਦੇ ਸੀ ਹੋਰ ਵੀ ਰੰਗ ਦੇ ਚੱਲਦੇ ਸੀ ਪਰ ਐਤਕੀ ਜਿਹੜੇ ਵੱਖਰੇ-ਵਤਰਾਂ ਦੇ ਰੰਗ ਜਿਹੜੇ ਐਤਕੀ ਤੁਸੀਂ ਦੇਖਿਆ ਰਕੜੀ ਦੇ ਮੈਂ ਪਟਾਲਾ ਦੇ ਵਿੱਕੀ ਮਾਲੀ